ਟੈਂਪਰੇਚਰ ਜਿਹੜੇ ਨੇ ਜੀ ਨਾਰਮਲ ਨਾਲੋਂ ਤਾਂ ਜ਼ਿਆਦਾ ਹੀ ਚੱਲ ਰਹੇ ਆ, ਜਿਵੇਂ ਅਠੱਤੀ ਉਨੱਤੀ ਸਾਡਾ ਨਾਰਮਲ ਟੈਂਪਰੇਚਰਸ ਹੁੰਦੇ ਆ ਇਹਨਾਂ ਦਿਨਾਂ ਦੇ ਵਿੱਚ। ਆਪਾਂ ਦੇਖ ਰਹੇ ਹਾਂ ਕਿ ਚਾਰ ਪੰਜ ਡਿਗਰੀ ਨਾਰਮਲ ਨਾਲੋਂ ਜ਼ਿਆਦਾ ਹੀ ਚੱਲ ਰਿਹਾ, ਬਟ ਇਹ ਹੈ ਕਿ ਥੋੜੀ ਜਿਹੀ ਹਵਾ ਚੱਲ ਜਾਂਦੀ ਹੈ ਸ਼ਾਮ ਨੂੰ, ਜਿਹਦੇ ਨਾਲ ਸਾਨੂੰ ਇੰਨਾ ਜ਼ਿਆਦਾ ਮਤਲਬ ਫੀਲ ਨਹੀਂ ਹੋ ਰਹੀ ਕਿ ਗਰਮੀ ਬਹੁਤ ਜ਼ਿਆਦਾ ਹੈਗੀ ਹੈ। ਪਰ ਨਾਈਟ ਟੈਂਪਰੇਚਰਸ ਜਿਹੜੇ ਨੇ ਫਿਰ ਬਹੁਤ ਜ਼ਿਆਦਾ ਹਾਈ ਚੱਲ ਰਹੇ ਆ। ਜਿਸ ਤਰ੍ਹਾਂ ਤੇਈ ਦਾ ਸਾਡਾ ਨਾਰਮਲੀ ਇਹਨਾਂ ਦਿਨਾਂ ਦੇ ਵਿੱਚ ਨਾਈਟ ਟੈਂਪਰੇਚਰਸ ਹੁੰਦੇ ਆ, ਤੇ ਸਾਡੇ ਕੋਲ ਤੀਹ ਡਿਗਰੀ ਤੱਕ ਵੀ ਜਿਹੜਾ ਟੈਂਪਰੇਚਰ ਉਹ ਰਿਕਾਰਡ ਕੀਤਾ ਗਿਆ। ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਟੈਂਪਰੇਚਰ ਜਿਹੜੇ ਨੇ ਜੀ ਨਾਰਮਲ ਨਾਲੋਂ ਤਾਂ ਜ਼ਿਆਦਾ ਹੀ ਚੱਲ ਰਹੇ ਆ, ਜਿਵੇਂ ਅਠੱਤੀ ਉਨੱਤੀ ਸਾਡਾ ਨਾਰਮਲ ਟੈਂਪਰੇਚਰਸ ਹੁੰਦੇ ਆ ਇਹਨਾਂ ਦਿਨਾਂ ਦੇ ਵਿੱਚ, ਤੇ ਤਰਤਾਲੀ ਚੁਤਾਲੀ ਤੱਕ ਵੀ ਰਿਕਾਰਡ ਹੋ ਰਿਹਾ। ਈਵਨ ਬਠਿੰਡੇ ਦੇ ਵਿੱਚ ਤਾਂ ਟੈਂਪਰੇਚਰ ਪੰਤਾਲੀ ਤੱਕ ਵੀ ਰਿਕਾਰਡ ਕੀਤਾ ਗਿਆ। ਸੋ ਆਪਾਂ ਦੇਖ ਰਹੇ ਹਾਂ ਕਿ ਚਾਰ ਪੰਜ ਡਿਗਰੀ ਨਾਰਮਲ ਨਾਲੋਂ ਜ਼ਿਆਦਾ ਹੀ ਚੱਲ ਰਿਹਾ, ਬਟ ਇਹ ਹੈ ਕਿ ਥੋੜੀ ਜਿਹੀ ਹਵਾ ਚੱਲ ਜਾਂਦੀ ਹੈ ਸ਼ਾਮ ਨੂੰ, ਜਿਹਦੇ ਨਾਲ ਸਾਨੂੰ ਇੰਨਾ ਜ਼ਿਆਦਾ ਮਤਲਬ ਫੀਲ ਨਹੀਂ ਹੋ ਰਹੀ ਕਿ ਗਰਮੀ ਬਹੁਤ ਜ਼ਿਆਦਾ ਹੈਗੀ ਹੈ। ਪਰ ਨਾਈਟ ਟੈਂਪਰੇਚਰਸ ਜਿਹੜੇ ਨੇ ਫਿਰ ਬਹੁਤ ਜ਼ਿਆਦਾ ਹਾਈ ਚੱਲ ਰਹੇ ਆ। ਜਿਸ ਤਰ੍ਹਾਂ ਤੇਈ ਦਾ ਸਾਡਾ ਨਾਰਮਲੀ ਇਹਨਾਂ ਦਿਨਾਂ ਦੇ ਵਿੱਚ ਨਾਈਟ ਟੈਂਪਰੇਚਰਸ ਹੁੰਦੇ ਆ, ਤੇ ਸਾਡੇ ਕੋਲ ਤੀਹ ਡਿਗਰੀ ਤੱਕ ਵੀ ਜਿਹੜਾ ਟੈਂਪਰੇਚਰ ਉਹ ਰਿਕਾਰਡ ਕੀਤਾ ਗਿਆ। ਸੋ ਨਾਈਟਸ ਜਿਹੜੀਆਂ ਨੇ ਉਹ ਜ਼ਿਆਦਾ ਵਾਰਮ ਹੈ as compare to day temperatures. So ਹਲੇ ਵੀ ਇਸ ਤਰ੍ਹਾਂ ਹੀ ਜਿਹੜਾ ਸਾਨੂੰ ਲੱਗ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰਸ ਜਿਹੜੇ ਨੇ ਉਹ ਰਾਈਜ਼ ਹੀ ਕਰਨਗੇ, ਕਿਉਂਕਿ ਇੰਨਾ ਜ਼ਿਆਦਾ ਕੋਈ ਇਫੈਕਟ ਨਹੀਂ ਆ ਰਿਹਾ। ਬਸ ਥੋੜ੍ਹੀ ਜਿਹੀ ਜਿਹੜੀ ਵਿੰਡ ਚੱਲ ਰਹੀ ਹੈ, ਉਹਦੇ ਨਾਲ ਟੈਂਪਰੇਚਰਸ ਦੇ ਵਿੱਚ ਫਲਕਚੁਏਸ਼ਨ ਆ ਸਕਦੀ ਹੈ, ਅਦਰਵਾਈਜ਼ ਕੋਈ ਡਿਸਟਰਬੈਂਸ ਦੀ ਜ਼ਿਆਦਾ ਸੰਭਾਵਨਾ ਨਹੀਂ ਹੈਗੀ। ਪਰ ਚੌਵੀ ਪੱਚੀ ਦੇ ਨੇੜੇ ਥੋੜ੍ਹਾ ਜਿਹਾ ਫਿਰ ਸਾਨੂੰ ਲੱਗ ਰਿਹਾ ਕਿ ਇੱਕ ਲੋਕਲ Weather ਕੰਡੀਸ਼ਨਸ ਡਿਵੈਲਪ ਹੋ ਸਕਦੀਆਂ ਨੇ, ਜਾਂ ਕਿਸ ਟਾਈਪ ਦੇ ਨਾਲ ਜਿਹੜੇ ਟੈਂਪਰੇਚਰਸ ਨੇ ਉਹ ਥੋੜ੍ਹੇ ਜਿਹੇ ਘੱਟ ਸਕਦੇ ਆ। ਅਦਰਵਾਈਜ਼ ਜਿਹੜਾ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਟੈਂਪਰੇਚਰ ਇਸ ਤਰ੍ਹਾਂ ਹੀ ਲਗਾਤਾਰ ਮਤਲਬ ਵਧੇਗਾ।
ਮੈਮ, ਜਿਵੇਂ ਤੁਸੀਂ ਦੱਸ ਰਹੇ ਕਿ ਤੀਹ ਡਿਗਰੀ ਜਿਹੜਾ ਰਾਤ ਦਾ ਟੈਂਪਰੇਚਰ ਚੱਲ ਰਿਹਾ, ਸੋ ਇਹ ਪਿਛਲੇ ਸਾਲਾਂ 'ਚ ਵੀ ਇੰਨਾ ਦੇਖਣ ਨੂੰ ਮਿਲਿਆ ਜਾਂ ਇਹ ਪਹਿਲੀ ਵਾਰੀ ਇੱਦਾਂ ਇੰਨਾ ਰਿਕਾਰਡ ਜਿਹੜਾ ਦਰਜ ਹੋਇਆ?
ਆ ਦੇਖੋ, ਜਿਸ ਤਰ੍ਹਾਂ ਹੁਣ ਆਪਾਂ ਦੇਖ ਰਹੇ ਹਾਂ, ਕਈ ਵਾਰੀ ਜਿਹੜਾ ਕੋਈ ਸਿਸਟਮ ਬਣਦਾ, ਜਦੋਂ ਸਿਸਟਮ ਡਿਵੈਲਪ ਹੋ ਰਿਹਾ ਹੁੰਦਾ, ਉਦੋਂ ਨਾਈਟ ਟੈਂਪਰੇਚਰਸ ਹੀ ਵੱਧਦੇ ਆ। ਸੋ ਜਿਸ ਤਰ੍ਹਾਂ ਮੈਂ ਕਹਿ ਰਹੀ ਹਾਂ ਕਿ ਚੌਵੀ ਨੂੰ ਹੋ ਸਕਦਾ ਕਿ ਇੱਕ ਸਿਸਟਮ ਆ ਰਿਹਾ ਜਿਹਦਾ ਕਿ ਇਫੈਕਟ ਹੋ ਸਕਦਾ Punjab ਦੇ ਵਿੱਚ, ਚਾਹੇ ਉਹ ਲੋਕਲ ਡਿਵੈਲਪਮੈਂਟ ਹੋਏ, ਚਾਹੇ ਉਹ ਟੈਂਪਰੇਰੀ ਹੋਏ, ਬਟ ਉਹਦੇ ਕਰਕੇ ਹੀ ਜਿਹੜੇ ਨਾਈਟ ਟੈਂਪਰੇਚਰਸ ਨੇ ਉਹ ਜ਼ਿਆਦਾ ਹੋ ਰਹੇ ਨੇ। ਪਰ ਜਦ ਅਗਰ ਉਹ ਸਿਸਟਮ ਆ ਕੇ ਆਪਣਾ ਥੋੜਾ ਇਫੈਕਟ ਕਰੂਗਾ, ਉਹਦੇ ਨਾਲ ਫਿਰ ਚਾਂਸਸ ਨੇ ਕਿ ਟੈਂਪਰੇਚਰ ਥੋੜਾ ਫਾਲ ਹੋ ਸਕਦਾ ਹੈ।
ਮੈਮ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤਾਪਮਾਨ ਜਿਹੜੇ ਪੰਤਾਲੀ ਡਿਗਰੀ ਤੱਕ ਵੀ ਬਠਿੰਡਾ ਵਿੱਚ ਗਏ ਨੇ, ਲੱਗਦਾ ਕਿ ਸਿੱਧੀ ਧੁੱਪ ਜਿਹੜੀ ਪਏ ਤੋਂ ਉਸ ਤੋਂ ਬਚਣਾ ਚਾਹੀਦਾ, ਲੋਕਾਂ ਨੂੰ ਕਿਸ ਤਰ੍ਹਾਂ ਆਪਣਾ ਧਿਆਨ ਰੱਖਣਾ ਚਾਹੀਦਾ?
ਬਿਲਕੁਲ, ਜਿਹੜਾ ਡੇ ਟੈਂਪਰੇਚਰਸ ਨੇ ਉਹ ਬਹੁਤ ਜ਼ਿਆਦਾ ਹਾਰਮਫੁਲ ਹੁੰਦੇ ਆ, ਕਿਉਂਕਿ ਹੀਟ ਵੇਵ ਜਿਸ ਤਰ੍ਹਾਂ ਕਿ ਚਾਰ ਤੋਂ ਪੰਜ ਡਿਗਰੀ ਨਾਰਮਲ ਤੋਂ ਜ਼ਿਆਦਾ ਤਾਂ ਆਪਾਂ ਨੂੰ ਮੋਡਰੇਟ ਹੀਟ ਵੇਵ ਕਹਿ ਸਕਦੇ ਹਾਂ। ਸੋ ਦਿਨ ਦੇ ਵੇਲੇ ਜਿਹੜੀ ਆ ਲੂ ਵੀ ਚੱਲਦੀ ਹੈ, ਤਾਂ ਜਿਹੜੀਆਂ ਗਰਮ ਹਵਾਵਾਂ, ਉਹਨਾਂ ਤੋਂ ਬਚਣ ਲਈ ਸਾਨੂੰ ਸਾਰਾ ਜਿਹੜਾ ਆਪਣਾ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ। ਜਿਸ ਤਰ੍ਹਾਂ ਕਿ ਜਿਵੇਂ ਆਪਾਂ ਕਹਿੰਦੇ ਕਿ ਬਾਰਾਂ ਤੋਂ ਤਿੰਨ ਵਜੇ ਤੱਕ ਜਿਹੜਾ ਟੈਂਪਰੇਚਰਸ ਜ਼ਿਆਦਾ ਹਾਈ ਹੁੰਦੇ ਆ, ਉਦੋਂ ਇਨਸੂਲੇਸ਼ਨ ਜ਼ਿਆਦਾ ਹੁੰਦੀ ਹੈ। ਸੋ ਉਸ ਟਾਈਮ 'ਤੇ ਥੋੜ੍ਹਾ ਜਿਹਾ ਆਪਣਾ ਅਵੋਇਡ ਕੀਤਾ ਜਾਏ ਕਿ ਆਪਾਂ ਜਿਹੜਾ ਆਊਟਡੋਰ ਐਕਟੀਵਿਟੀ ਆ ਉਹਨੂੰ ਘੱਟ ਕਰੀਏ, ਅਤੇ ਬਾਕੀ ਮਾਰਨਿੰਗ ਈਵਨਿੰਗ ਜਿਹੜਾ ਉਸ ਜਿਹੜੇ ਬਾਹਰ ਦੇ ਕੰਮ ਉਹਨਾਂ ਨੂੰ ਕੀਤਾ ਜਾਏ।
ਜਿਸ ਤਰ੍ਹਾਂ ਝੋਨੇ ਦੀ ਬਿਜਾਈ ਜਿਹੜੀ ਸ਼ੁਰੂ ਹੋ ਗਈ ਹੈ ਤੇ ਕਿਤੇ ਨਾ ਕਿਤੇ ਕੱਦੂ ਦਾ ਕੰਮ ਸ਼ੁਰੂ ਹੋ ਗਿਆ, ਲੱਗਦਾ ਕਿ ਹੁੰਮਸ ਭਰੀ ਗਰਮੀ ਜਿਹੜੀ ਹੁਣ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੀ ਮਹਿਸੂਸ।
ਦੇਖੋ, ਹਲੇ ਜਿਹੜੀ ਪਨੀਰੀ ਹੀ ਬੀਜੀ ਜਾਣੀ ਹੈ, ਮਈ ਦੇ ਵਿੱਚ ਜਿਹੜੀ ਝੋਨੇ ਦੀ ਪਨੀਰੀ ਦੀ ਬਿਜਾਈ ਹੁੰਦੀ ਹੈ। ਸੋ ਹਲੇ ਅੱਗੋਂ ਜਾ ਕੇ ਜੂਨ ਦੇ ਵਿੱਚ ਜਿਹੜੀ ਟਰਾਂਸਪਲਾਂਟਿੰਗ ਹੁੰਦੀ ਹੈ, ਸੋ ਉਦੋਂ ਜਿਹੜਾ ਮਤਲਬ ਟੈਂਪਰੇਚਰ ਜਾਂ ਆਪਾਂ ਕਹਿ ਸਕਦੇ ਹਾਂ ਕਿ Weather ਦਾ ਡਿਫਰੈਂਟ ਸਿਨੈਰੀਓ ਹੋਏਗਾ। ਪਰ ਜਦੋਂ ਹਲੇ ਪਨੀਰੀ ਦੀ ਬਿਜਾਈ ਚੱਲ ਰਹੀ ਹੈ, ਉਹਦੇ ਨਾਲ ਤਾਂ ਇੰਨਾ ਜ਼ਿਆਦਾ ਮਤਲਬ ਉਹਦਾ ਇਫੈਕਟ ਨਹੀਂ ਇੰਨਾ ਜ਼ਿਆਦਾ ਆਉਂਦਾ ਦੇਖਿਆ ਜਾਂਦਾ।
ਮੈਮ, ਇਸ ਵਾਰ ਕਿਹਾ ਜਾ ਰਿਹਾ ਕਿ ਮਾਨਸੂਨ ਜਿਵੇਂ ਥੋੜਾ ਅਰਲੀ ਸਟੇਜ 'ਤੇ ਆ ਸਕਦਾ ਹੈ, ਸੋ ਅ, ਕਹਿੰਦੇ ਸਤਾਈ ਮਈ ਤੱਕ ਇਹ ਹੋ ਜਾਊਗਾ। ਸੋਲਾਂ ਸਾਲ ਬਾਅਦ ਇਸ ਤਰ੍ਹਾਂ ਦਾ ਹੋ ਰਿਹਾ ਵੀ ਸਤਾਈ ਮਈ 'ਚ ਜੇ ਵੀ ਮਾਨਸੂਨ ਆ ਜਾਂਦਾ ਹੈ। ਸੋ ਜੇਕਰ ਪਿਛਲੇ ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਅ, ਕਿੰਨੀ ਕੁ ਜਿਹੜੀ ਬਾਰਿਸ਼ਾਂ ਰਹੀਆਂ, ਐਵਰੇਜ ਨਾਲੋਂ ਘੱਟ ਪਈਆਂ ਨੇ ਜਾਂ ਵੱਧ ਪਈਆਂ, ਉਹਦੇ ਬਾਰੇ ਥੋੜਾ ਦੱਸ ਦਿਓ।
ਹਾਂਜੀ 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 ਆਪਾਂ ਦੇਖ ਰਹੇ ਹਾਂ ਇਸ ਵਾਰੀ ਸਤਾਈ ਮਈ ਨੂੰ ਜਿਹੜਾ ਔਨਸੈਟ ਹੋ ਰਿਹਾ ਕੇਰਲਾ ਦੇ ਵਿੱਚ, ਇਸੇ ਤਰ੍ਹਾਂ ਹੀ ਜੇ ਮਤਲਬ ਐਗਜ਼ੈਕਟਲੀ ਵਨ ਮੰਥ ਬਾਅਦ ਹੀ ਜਿਹੜੀ Punjab ਦੇ ਵਿੱਚ ਮਾਨਸੂਨ ਦੀ ਅਰਾਈਵਲ ਹੁੰਦੀ ਹੈ। ਸੋ ਸਤਾਈ ਜੂਨ ਤੱਕ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ Punjab ਦੇ ਵਿੱਚ ਵੀ ਜਿਹੜੀ ਮਾਨਸੂਨ ਹੈ ਉਹ ਆ ਜਾਏਗੀ ਤੇ ਸਾਨੂੰ ਇਹ ਵੀ ਉਮੀਦ ਹੈਗੀ ਹੈ ਕਿ ਅੱਛੀ ਮਾਨਸੂਨ ਇਸ ਵਾਰੀ ਦੇਖਣ ਨੂੰ ਮਿਲ ਸਕਦੀ ਹੈ, ਜੋ ਆਈਐਮਡੀ ਦੀਆਂ ਪ੍ਰੈਡਿਕਸ਼ਨਸ ਨੇ, ਕਿਉਂਕਿ ਐਲ ਨੀਨੋ ਦਾ ਜਿਹੜਾ ਇਫੈਕਟ ਹੈ ਉਹ ਕਾਫੀ ਘਟਿਆ ਹੋਇਆ ਹੈ, ਤਾਂ ਉਹਦੇ ਕਰਕੇ ਸਾਨੂੰ ਲੱਗ ਰਿਹਾ ਕਿ ਬਾਰਿਸ਼ਾਂ ਅੱਛੀਆਂ ਹੋਣਗੀਆਂ। ਪਰ ਜੇ ਆਪਾਂ ਪਿਛਲੇ ਦਸਾਂ ਸਾਲਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਕਾਫੀ ਉਤਰਾਅ ਚੜ੍ਹਾਅ ਦੇਖਣ ਨੂੰ ਮਿਲੇ ਹੈ। ਹਾਂ, ਜਿਸ ਤਰ੍ਹਾਂ ਤਿੰਨ ਚਾਰ ਸਾਲ ਜਿਹੜੇ ਹੈਗੇ ਉਹਨਾਂ ਦੇ ਵਿੱਚ ਕਾਫੀ ਅੱਛੀ ਬਾਰਿਸ਼ ਰਹੀ ਹੈ, ਬਾਕੀ ਜਿਹੜੇ ਸਾਲ ਆ ਉਹਨਾਂ ਦੇ ਵਿੱਚ ਜਿਹੜੀ ਸਧਾਰਨ ਨਾਲੋਂ ਘੱਟ ਬਾਰਿਸ਼ ਰਹੀ ਹੈ। ਸੋ ਜਿਵੇਂ ਅਠਾਰਾਂ ਉੱਨੀ ਹੈ ਜਾਂ ਤੇਈ ਹੈ, ਉਹਦੇ ਵਿੱਚ ਇੱਕੀ ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ, ਤਾਂ ਸਾਡੇ ਕੋਲ ਸੱਤ ਅੱਠ ਸੌ ਮਿਲੀਮੀਟਰ ਤੱਕ ਵੀ ਜਿਹੜੀ ਬਾਰਿਸ਼ ਹੈ ਰਿਕਾਰਡ ਕੀਤੀ ਗਈ ਹੈ। ਪਰ ਕੋਈ ਸਾਲ ਇਹੋ ਜਿਹੇ ਵੀ ਹੈਗੇ ਜਿਹਦੇ ਕੋਲ ਸਾਡੇ ਕੋਲ ਚਾਰ ਸੌ ਪੰਜ ਸੌ ਤੱਕ ਹੀ ਬਾਰਿਸ਼ ਰਿਕਾਰਡ ਹੋਈ ਹੈ। ਸੋ ਇਹ ਡਿਪੈਂਡ ਕਰਦਾ ਕਿ ਜਿਵੇਂ ਮਾਨਸੂਨ ਦੀ ਔਨਸੈਟ ਕਿਸ ਤਰ੍ਹਾਂ ਹੁੰਦੀ ਹੈ ਤੇ ਬਾਅਦ 'ਚੋਂ ਉਹਦੀ ਪ੍ਰੋਗਰੈਸ ਕਿਸ ਤਰ੍ਹਾਂ ਹੁੰਦੀ ਹੈ। ਸੋ ਉਮੀਦ ਕਰਦੇ ਹਾਂ ਕਿ ਇਸ ਵਾਰੀ ਜੇ ਪਹਿਲਾਂ ਆ ਰਹੀ ਹੈ ਮਾਨਸੂਨ ਤਾਂ ਉਹ ਅੱਛੀ ਵੀ ਰਵੇ ਤੇ ਵੈਲ ਡਿਸਟਰੀਬਿਊਟਿਡ ਰਵੇ, ਤਾਂ ਕਿ ਸਾਡੀਆਂ ਜਿਹੜੀਆਂ ਸਾਉਣੀ ਦੀਆਂ ਫਸਲਾਂ ਉਹਨਾਂ ਲਈ ਲਾਹੇਵੰਦ ਰਹੇ।
ਮੈਨੂੰ ਲੱਗਦਾ ਕਿ ਜਿੱਦਾਂ Punjab ਵਿੱਚ ਮੁੱਖ ਕ੍ਰੌਪ ਜਿਹੜੀ ਹੈ ਉਹ ਝੋਨਾ, ਬਹੁਤ ਰਕਬਾ ਵੀ ਲਗਾਤਾਰ ਉਸਦਾ ਵੱਧ ਰਿਹਾ, ਸੋ ਪਾਣੀ ਦੀ ਬੇਹੱਦ ਲੋੜ ਹੈ, ਹਾਲਾਂਕਿ ਨਹਿਰੀ ਪਾਣੀ ਵੀ ਚੱਲ ਰਿਹਾ, ਸੋ ਧਰਤੀ ਚੋਂ ਵੀ ਪਾਣੀ ਕੱਢਿਆ ਜਾਂਦਾ ਹੈ, ਸੋ ਬਾਰਿਸ਼ਾਂ ਅਗਰ ਮਾਨਸੂਨ ਚੰਗਾ ਰਹਿੰਦਾ ਹੈ ਤਾਂ ਇੱਕ ਕਿਤੇ ਨਾ ਕਿਤੇ ਪਾਣੀ ਦੀ ਬਚਤ ਸਾਨੂੰ।
ਬਿਲਕੁਲ ਹਾਂਜੀ, ਜਿਸ ਤਰ੍ਹਾਂ ਆਪਾਂ ਦੇ ਤਾਂ ਹੀ ਅਸੀਂ ਕਹਿ ਰਹੇ ਹਾਂ ਕਿ ਜਿਹੜੀ ਝੋਨੇ ਦੀ ਜਿਹੜੀ ਬਿਜਾਈ ਹੈ ਉਹਦਾ ਟਾਈਮ ਜਿਹੜਾ ਮਾਨਸੂਨ ਦੇ ਨਾਲ ਕੋਇਨਸਾਈਡ ਕਰੇ ਤਾਂ ਉਹ ਜ਼ਿਆਦਾ ਬੈਨੀਫੀਸ਼ੀਅਲ ਰਹੂਗਾ। ਸਾਨੂੰ ਧਰਤੀ ਹੇਠਲੋਂ ਜਿਹੜਾ ਪਾਣੀ ਹੈ ਉਹ ਘੱਟ ਕੱਢਣਾ ਪਏਗਾ ਤੇ ਜਿਹੜੀ ਬਾਰਿਸ਼ ਅਗਰ ਉਹਦੇ ਨਾਲ ਕੋਇਨਸਾਈਡ ਕਰਦੀ ਹੈ ਜਦੋਂ ਆਪਾਂ ਕੱਦੂ ਕਰਦੇ ਹਾਂ, ਤਾਂ ਅਗਰ ਉਹਨਾਂ ਦਿਨਾਂ ਦੇ ਵਿੱਚ ਮਾਨਸੂਨ ਔਨਸੈਟ ਹੋ ਜਾਂਦਾ ਤਾਂ ਸਾਨੂੰ ਜਿਹੜੀ ਪਾਣੀ ਦੀ ਪੂਰਤੀ ਉਹ ਬਾਰਿਸ਼ ਨਾਲ ਹੀ ਪੂਰੀ ਹੋ ਜਾਂਦੀ ਹੈ। ਸੋ ਇਸੇ ਕਰਕੇ ਆਪਾਂ ਕਹਿੰਦੇ ਹਾਂ ਕਿ ਜਿਹੜਾ ਮਤਲਬ ਜਿਵੇਂ ਵੀਹ ਜੂਨ ਤੋਂ ਬਾਅਦ ਜਿਹੜਾ ਝੋਨਾ ਲਾਇਆ ਜਾਵੇ, ਤਾਂ ਕਿ ਜਦੋਂ ਮਾਨਸੂਨ ਜਿਵੇਂ ਹੁਣ ਇਸ ਵਾਰੀ ਸਤਾਈ ਜੂਨ ਨੂੰ ਐਕਸਪੈਕਟਿਡ ਹੈ, ਉਸ ਤੋਂ ਪਹਿਲਾਂ ਸਾਡੇ ਕੋਲ ਪ੍ਰੀ ਮਾਨਸੂਨ ਸ਼ਾਵਰਸ ਵੀ ਆਉਂਦੇ ਆ। ਸੋ ਕਈ ਵਾਰੀ ਪ੍ਰੀ ਮਾਨਸੂਨ ਸ਼ਾਵਰਸ ਵੀ ਕਾਫੀ ਅੱਛੇ ਹੁੰਦੇ ਆ, ਜਿਹਦੇ ਨਾਲ ਕਿ ਚੰਗੀ ਬਾਰਿਸ਼ ਹੋ ਜਾਂਦੀ ਹੈ, ਤੇ ਜੇ ਆਪਾਂ ਉਹਨਾਂ ਦਿਨਾਂ ਦੇ ਵਿੱਚ ਉਸ ਬਾਰਿਸ਼ ਨੂੰ ਯੂਜ਼ ਕਰਕੇ ਝੋਨੇ ਦੀ ਬਿਜਾਈ ਕੀਤੀ ਜਾਵੇ ਜਾਂ ਝੋਨੇ ਦੀ ਜਦੋਂ ਉਦੋਂ ਲਵਾਈ ਕਰਨੀ ਹੈ, ਤਾਂ ਉਹ ਕਾਫੀ ਹੱਦ ਤੱਕ ਜਿਹੜਾ ਆਪਾਂ ਨੂੰ ਮਤਲਬ ਇਹ ਜਿਹੜਾ ਪਾਣੀ ਨੂੰ ਬਚਾਇਆ ਜਾ ਸਕਦਾ ਹੈ।